ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ, ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਅੱਜ ਮੈਂ ਬਣਾਇਆ ਸਾਗ, ਹੁਣ ਮੈਂ ਤੜਕਾ ਲਾਉਣ ਲੱਗੀ ਹਾਂ। ਤੇ ਆਦਾ, ਲਸਣ ਤੇ ਪਿਆਜ਼, ਲਾਲ ਟਮਾਟਰ ਦੇ ਅਸੀਂ ਘੱਟੇ ਵਰਤੋਂ ਕਰਦੇ ਹਾਂ, ਕਿਉਂਕਿ ਦੋਨੇ ਬੇਟਿਆਂ ਦੇ ਪਾਥਰੀਆਂ ਨੇ, ਤਾਂ ਕਰਕੇ ਘੱਟੇ ਪਾਉਂਦੇ ਆ ਲਾਲ ਟਮਾਟਰ। ਪਹਿਲਾਂ ਤੜਕੇ ਨੂੰ ਵਾਸ਼ ਕਰ ਲੈਂਦੇ ਹਾਂ, ਪਹਿਲਾਂ ਵਾਸ਼ ਨਹੀਂ ਕੀਤਾ। ਕਈ ਵਾਰ ਮੈਂ ਸਾਬਤ ਹੀ ਇਕੱਠਾ ਮਤਲਬ ਕਰ ਲੈਂਦੀ ਹਾਂ, ਧੋ ਲੈਂਦੀ ਹਾਂ। ਤੜਕਾ ਆਪਣਾ ਰੈਡੀ ਆ, ਆਪਾਂ ਤੇਲ ਪਾਉਣਾ, ਸਰ੍ਹੋਂ ਦਾ ਤੇਲ।
ਇੱਕ ਜਣੇ ਨੂੰ, ਇੱਕ ਬੇਟਾ ਉਹ ਨਹੀਂ ਖਾਂਦਾ ਹੈਗਾ ਜੀ, ਅਤੇ ਕੀ ਕਹਿੰਦੇ ਹੁੰਦੇ ਨੇ, ਲਸਣ ਅਤੇ ਆਦਾ ਨਹੀਂ ਖਾਂਦਾ, ਉਹਦੇ ਸਾਗ ਨੂੰ ਅਲੱਗ ਤੜਕਾ ਲਾਵਾਂਗੀ। ਉਹ ਨਾ ਲਸਣ ਆਦਾ ਖਾਂਦਾ ਨਹੀਂ, ਪਿਆਜ਼ ਜਾਂ ਲਾਲ ਟਮਾਟਰ, ਇਹਨਾਂ ਦੋਵਾਂ ਚੀਜ਼ਾਂ ਦਾ ਤੜਕਾ ਲਾਊਗਾ। ਆਦਾ ਜੀ। ਲਓ ਜੀ, ਲਾਲ ਹੋ ਗਿਆ ਬਠਾ ਇਹ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਆਦਾ। ਬੱਚੇ ਆਦਾ ਵਿੱਚ ਥੋੜ੍ਹਾ ਜਿਹਾ ਲਾਲ ਹੋ ਜਾਵੇ। ਇੱਧਰ ਆਪਾਂ ਨੇ ਧਰਿਆ ਦੂਜੇ ਬੇਟੇ ਲਈ ਇਕੱਲੇ ਪਿਆਜ਼ ਦਾ ਤੜਕਾ ਸਾਗ ਨੂੰ। ਲਓ ਜੀ, ਇਹ ਤਾਂ ਹੋ ਗਿਆ ਲਾਲ, ਆਦਾ ਵੀ ਭੁੱਜਿਆ ਗਿਆ ਵਿੱਚ, ਪੂਰਾ ਪੂਰਾ ਜਿਹਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਸਾਗ ਪਾਉਂਦੇ ਹਾਂ।
ਸਾਗ ਹੋ ਗਿਆ ਤਿਆਰ ਆਪਣਾ ਤੜਕਾ ਲਾ ਕੇ। ਮੈਂ ਦੂਜੇ ਬੇਟੇ ਦਾ ਤੜਕਾ ਤਿਆਰ ਹੋ ਰਿਹਾ, ਕੱਲਾ ਪਿਆਜ਼ ਦਾ। ਚਲੋ ਜੀ, ਇੰਨੇ ਮਾੜਾ ਜਿਹਾ ਕਿ ਢੱਕ ਦਿੰਦੇ ਆਪਾਂ। ਢੱਕਤਾ ਥੋੜਾ ਜਿਹਾ ਫੜਕਾ ਜਿਹਾ ਲੱਗ ਜਾਵੇ। ਲਓ ਜੀ, ਮੱਖਣੀ ਪਾ ਲਓ, ਦੇਸੀ ਘਿਓ ਪਾ ਲਓ, ਓਕੇ, ਸਾਗ ਆਪਣਾ ਰੈਡੀ ਹੈ। ਮੱਕੀ ਦੀ ਰੋਟੀ ਤਿਆਰ ਹੋ ਗਈ ਜੀ ਆਪਣੀ। ਲਓ ਜੀ, ਬਣ ਗਈ ਰੋਟੀ ਤਿਆਰ ਆਪਣੀ ਮੱਕੀ ਦੀ। ਲਓ ਜੀ, ਬਣ ਗਈ ਮੱਕੀ ਦੀ ਰੋਟੀ ਤਿਆਰ ਆਪਣੀ ਸਾਗ ਨਾਲ। ਸਲਾਦ ਹੋ ਗਿਆ ਤੇ ਨਾਲ ਸਾਗ ਹੋ ਗਿਆ, ਦੇਸੀ ਘਿਓ ਪਾਤਾ ਵਿੱਚ, ਨਾਲ ਹੈਗਾ ਕੱਚਾ ਦੁੱਧ। ਸਾਡੇ ਕੱਚਾ ਦੁੱਧ ਜ਼ਿਆਦਾ ਪੀਂਦੇ ਨੇ, ਸਿਰਫ ਮੈਂ ਲੱਸੀ ਪੀਂਦੀ ਹਾਂ ਖੱਟੀ ਸ਼ਾਮ ਨੂੰ, ਹੋਰ ਸਾਰੇ ਕੱਚੇ ਦੁੱਧ ਨਾਲ ਰੋਟੀ ਖਾਂਦੇ ਨੇ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਜੀ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ। ਰਾਤ ਮੈਂ ਮੈਂ ਵੀਡੀਓ ਸਾਰੀ ਬਣਾਈ ਸੀਗੀ ਗਾਜਰਾਂ ਦੀ ਸਬਜ਼ੀ ਤੇ ਆਲੂਆਂ ਦੀ ਭਾਜੀ ਨਾਲ। ਉਹ ਵੀਡੀਓ ਬਣੀ ਹੋਈ ਨਹੀਂ ਹੈਗੀ, ਜਦ ਮੈਂ ਦੇਖਿਆ ਵਿੱਚ ਬਣੀ ਹੋਈ ਨਹੀਂ ਹੈਗੀ, ਫਿਰ ਮੈਂ ਸਵੇਰੇ ਦੇਖਿਆ ਸੀਗਾ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।